ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਗਣਤੰਤਰ ਦਿਵਸ ਦੀ ਝਾਂਕੀ ਨੂੰ ਲੈ ਕੇ ਸੀਐਮ ਮਾਨ ਦਾ ਠੋਕਵਾਂ ਜਵਾਬ, ਕਿਹਾ ਸਾਨੂੰ ਨਹੀਂ ਚਾਹੀਦੀ ਬੀਜੇਪੀ ਦੀ ਐਨਓਸੀ, ਅਸੀਂ ਆਪਣੇ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਸਤਿਕਾਰ ਕਰਨਾ ਜਾਣਦੇ ਹਾਂ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਕੀਤਾ ਦਾਅਵਾ, ਦੋ ਹਜ਼ਾਰ ਤੇਈ 'ਚ ਪੀਐਸਪੀਸੀਐਲ ਨੇ ਕਾਇਮ ਕੀਤੇ ਵੱਡੇ ਰਿਕਾਰਡ, ਬਿਜਲੀ ਦੇ ਉਤਪਾਦਨ 'ਚ ਕੀਤਾ ਵਾਧਾ। ਦੋ ਹਜ਼ਾਰ ਚੌਵੀ 'ਚ ਬਦਲ ਜਾਵੇਗਾ ਪੰਜਾਬ ਦਾ ਸੜਕੀ ਢਾਂਚਾ, ਦਿੱਲੀ-ਅੰਮ੍ਰਿਤਸਰ-ਕਟੜਾ ਐਕਸਪ੍ਰੈਸਵੇਅ ਹੋਵੇਗਾ ਚਾਲੂ। Punjab 'ਚ ਠੰਡ ਵਿਚਾਲੇ ਨਵੇਂ ਸਾਲ ਦੀ ਸ਼ੁਰੂਆਤ, ਅੱਸੀ ਥਾਵਾਂ ਤੇ ਸੰਘਣੀ ਧੁੰਦ ਦੀ ਲਪੇਟ 'ਚ ਤਾਪਮਾਨ 'ਚ ਆਈ ਗਿਰਾਵਟ। ਲੁਧਿਆਣਾ ਬੱਸ ਅੱਡੇ ਚੌਕੀ ਵਿੱਚ ਹੰਗਾਮਾ, ਮਹਿਲਾ ਨੇ ਲਗਾਏ ਪੁਲਿਸ ਮੁਲਾਜ਼ਮ ਉੱਪਰ ਥੱਪੜ ਮਾਰਨ ਦੇ ਇਲਜ਼ਾਮ, ਲੋਕਾਂ ਨੇ ਕਿਹਾ ਕਿ ਦਾਰੂ ਪੀ ਕੇ ਡਿਊਟੀ ਕਰ ਰਹੇ ਹਨ ਪੁਲਿਸ ਮੁਲਾਜ਼ਮ। ਸੰਗਰੂਰ 'ਚ ਆਸਟ੍ਰੇਲੀਆ ਭੇਜਣ ਦੇ ਨਾਂ ਤੇ ਠੱਗੀ, ਟਰੈਵਲ ਏਜੰਟ ਨੇ ਨੌਜਵਾਨ ਤੋਂ ਹੜਪੇ ਚੌਦਾਂ ਲੱਖ ਰੁਪਏ। ਜਲੰਧਰ ਦੇ ਮਾਡਲ ਟਾਊਨ 'ਚ ਹਾਰਟ ਅਟੈਕ, ਪਰਾਠੇ ਬਣਾਉਣ ਵਾਲੇ ਵੀਰ ਦਵਿੰਦਰ ਖਿਲਾਫ ਪੁਲਿਸ ਨੇ ਮਾਮਲਾ ਕੀਤਾ ਦਰਜ। ਕਮੇਡੀਅਨ ਕਪਿਲ ਸ਼ਰਮਾ ਵੀ ਖਾ ਚੁੱਕੇ ਹਨ ਇਸ ਦੇ ਪਰਾਠੇ। ਅੰਮ੍ਰਿਤਸਰ ਏਅਰਪੋਰਟ ਤੇ ਯਾਤਰੀ ਕੋਲੋਂ ਤੇਤੀ ਲੱਖ ਦਾ ਸੋਨਾ ਬਰਾਮਦ, ਕਸਟਮ ਅਧਿਕਾਰੀਆਂ ਨੇ ਮਾਮਲਾ ਕੀਤਾ ਦਰਜ। ਪੁਲਿਸ ਨੇ ਗੁਰਦਾਸਪੁਰ 'ਚ ਹਥਿਆਰ ਤਸਕਰ ਕੀਤਾ ਗ੍ਰਿਫਤਾਰ, ਬੱਤੀ ਬੋਰ ਮੈਗਜ਼ੀਨ ਤੇ ਚਾਰ ਕਾਰਤੂਸ ਵੀ ਕੀਤੇ ਬਰਾਮਦ। ਜਲੰਧਰ 'ਚ ਵਾਪਰੀ ਵੱਡੀ ਘਟਨਾ, ਇੱਕੋ ਪਰਿਵਾਰ ਦੇ ਪੰਜ ਜੀਆਂ ਨੇ ਆਪਣੀ ਜੀਵਨ ਲੀਲਾ ਕੀਤੀ ਸਮਾਪਤ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਇਸਰੋ ਨੇ ਰਚਿਆ ਇਤਿਹਾਸ, ਹੁਣ ਖੁੱਲੇਗਾ ਬਲੈਕ ਹੋਲਸ ਦਾ ਰਾਜ। ਐਕਸਪੋ ਸੈਟੇਲਾਈਟ ਨੂੰ ਪੁਲਾੜ ਯਾਨ ਤੋਂ ਸਫਲਤਾਪੂਰਵਕ ਕੀਤਾ ਗਿਆ ਵੱਖ। ਐਨਆਈਏ ਨੇ ਸਾਲ ਦੋ ਹਜ਼ਾਰ ਤੇਈ 'ਚ ਹਾਈ ਕਮਿਸ਼ਨਾਂ ਤੇ ਦੂਤ ਘਰ ਤੇ ਹਮਲਿਆਂ ਦੇ ਤਰਤਾਲੀ ਸ਼ੱਕੀਆਂ ਦੀ ਕੀਤੀ ਪਛਾਣ, ਹਾਸਲ ਕੀਤੀ ਚੁਰਾਨਵੇਂ ਦਸ਼ਮਲਵ ਸੱਤ ਫੀਸਦੀ ਦੀ ਸਜ਼ਾ ਦਰ। ਨਵੇਂ ਸਾਲ ਦੇ ਪਹਿਲੇ ਦਿਨ ਖੂਨ ਨਾਲ ਰੰਗੀ ਝਾਰਖੰਡ ਦੀ ਸੜਕ, ਭਿਆਨਕ ਸੜਕ ਹਾਦਸੇ 'ਚ ਛੇ ਲੋਕਾਂ ਦੀ ਹੋਈ ਮੌਤ। ਲਾਲ ਚੌਕ ਤੋਂ ਮਨਾਲੀ ਤੱਕ ਸੈਲਾਨੀਆਂ ਨਾਲ ਧਕੇ ਪਹਾੜ, ਵੈਸ਼ਨੋ ਦੇਵੀ ਪਹੁੰਚੇ ਰਿਕਾਰਡ ਸ਼ਰਧਾਲੂ, ਲੰਘੇ ਦੋ ਦਿਨਾਂ ਦੌਰਾਨ ਤਿੰਨ ਦਸ਼ਮਲਵ ਸੱਤ ਪੰਜ ਲੱਖ ਤੋਂ ਵੱਧ ਪੁੱਜੇ ਸੈਲਾਨੀ। ਛੇ ਸਾਲ ਦੇ ਦਿਵੇਸ਼ ਨੇ ਦੋ ਮਿੰਟ 'ਚ ਪੜਿਆ ਸ਼ਿਵ ਤਾਂਡਵ ਸਤੋਤਰ, ਇੰਡੀਆ ਬੁੱਕ ਆਫ ਰਿਕਾਰਡ 'ਚ ਹੋਇਆ ਦਰਜ। ਚੰਡੀਗੜ੍ਹ ਟ੍ਰੈਫਿਕ ਪੁਲਿਸ ਦਾ ਵੱਡਾ ਐਕਸ਼ਨ, ਸਾਲ ਦੋ ਹਜ਼ਾਰ ਤੇਈ 'ਚ ਲੋਕਾਂ ਦੇ ਸੱਤ ਸੌ ਡਰਾਈਵਿੰਗ ਲਾਇਸੈਂਸ ਕੀਤੇ ਰੱਦ। ਵੈਰੀਆਂ ਦੀ ਹੁਣ ਖੈਰ ਨਹੀਂ, ਚੱਪੇ ਚੱਪੇ ਤੇ ਨੇਵੀ ਦੀ ਤਿੱਖੀ ਨਜ਼ਰ, ਨੇਵੀ ਨੇ ਸਮੁੰਦਰੀ ਸੁਰੱਖਿਆ ਲਈ ਡਿਸਟਰਾਇਰ ਕੀਤੇ ਤੈਨਾਤ। ਜ਼ਰੂਰੀ ਹੋਵੇ ਤਾਂ ਮਿਟਾ ਦਿਓ ਅਮਰੀਕਾ ਤੇ ਦੱਖਣੀ ਕੋਰੀਆ ਦੇ ਨਾਮੋ ਨਿਸ਼ਾਨ, ਕਿਮ ਜੋਂਗ ਉਨ ਨੇ ਫੌਜ ਨੂੰ ਦਿੱਤਾ ਹੁਕਮ, ਸਰਕਾਰੀ ਮੀਡੀਆ ਨੇ ਸੋਮਵਾਰ ਨੂੰ ਦਿੱਤੀ ਜਾਣਕਾਰੀ। ਅਮਰੀਕਾ ਨੇ ਲਾਲ ਸਾਗਰ 'ਚ ਹੌਥੀ ਬਾਗੀਆਂ ਤੇ ਕੀਤੀ ਕਾਰਵਾਈ, ਤਿੰਨ ਜਹਾਜ਼ ਡੁੱਬੇ, ਦਸ ਅੱਤਵਾਦੀ ਕੀਤੇ ਢੇਰ। ਸ਼੍ਰੀ ਦਰਬਾਰ ਸਾਹਿਬ ਪਹੁੰਚਿਆ ਜਰਮਨ ਤੋਂ ਬੰਦਾ, ਸਾਈਕਲ ਤੇ ਕੀਤਾ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ, ਦੋ ਸੌ ਪੰਜ ਦਿਨਾਂ 'ਚ ਦਸ ਹਜ਼ਾਰ ਪੰਜ ਸੌ ਕਿਲੋਮੀਟਰ ਦਾ ਸਫ਼ਰ ਕੀਤਾ ਤੈਅ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.